ਇਹ ਮਤ ਸੋਚੇ ਕਿ ਇਹਨਾਂ ਦੀ ਕੋਈ ਕਾਬਲੀਅਤ ਕਰਕੇ 92 ਚੁਣੇ ਆ। ਲੋਕ ਕਾਂਗਰਸ ਤੋਂ, ਅਕਾਲੀਆਂ ਤੋਂ, ਭਾਜਪਾ ਤੋਂ ਪਰੇਸ਼ਾਨ ਸੀ। ਇਹ ਸਮਝ ਲਓ ਮੋਟਾ ਮੋਟੀ ਕਿ ਉਹਨਾਂ ਨੇ ਅੰਨ੍ਹਿਆਂ ਚੋਂ ਕਾਣੇ ਚੁਣ ਲਏ। ਮੈਂ ਬੇਨਤੀ ਕਰਦਾ ਹੈ ਸਰਕਾਰ ਨੂੰ ਕਿ 2.5 ਸਾਲ ਤੁਹਾਡੇ ਕੋਲ ਪਏ ਆ, ਜਿਹੜੀ ਤੁਹਾਡੀ ਇੱਕ ਅੱਖ ਕਾਣੀ ਆ, ਉਹ 2.5 ਸਾਲ ਦੇ ਵਿੱਚ ਵਿੱਚ ਉਹਦਾ ਆਪਰੇਸ਼ਨ ਕਰਾ ਲਓ। ਨਹੀਂ, 5 ਸਾਲਾਂ ਬਾਅਦ ਲੋਕਾਂ ਨੇ ਜਿਹੜੀ ਇਹਨਾਂ ਦੀ ਇੱਕ ਅੱਖ ਹੈਗੀ ਆ, ਉਹ ਵੀ ਭੰਨ ਦੇਣੀ ਆ। ਚੋਣਾਂ ਤੋਂ ਬਾਅਦ ਜਿਹੜੇ ਬੰਦੇ MLA ਚੁਣੇ ਆ, ਉਹਨਾਂ ਨੂੰ ਕਿਸੇ ਨੇ ਮੁਰਦਘਾਟ ਦੀ ਸੁਸਾਇਟੀ ਦਾ ਮੈਂਬਰ ਵੀ ਨਹੀਂ ਲੈਣਾ। ਜਦੋਂ ਸਰਕਾਰ ਨਹੀਂ ਸੀ, ਉਦੋਂ ਹਾਲਾਤ ਇਹ ਹੁੰਦੇ ਸੀ ਕਿ ਇਕੱਠ ਰੋਕਣੇ ਪੈਂਦੇ ਸੀ। ਹੁਣ ਸਰਕਾਰ ਤੋਂ ਬਾਅਦ ਇਕੱਠ ਕਰਨੇ ਪੈ ਰਹੇ ਆ। ਪਰ 2.5 ਸਾਲ ਸਮਝ ਲਓ ਲੰਘ ਗਏ। ਜੇ ਅਸੀਂ ਇਮਾਨਦਾਰੀ ਗੱਲ ਦਾ ਮੁਲਾਂਕਣ ਕਰੀਏ ਤਾਂ ਪਾਰਟੀ 33% ਪਰ ਵੀ ਨਹੀਂ ਪਹੁੰਚੀ। ਦੂਸਰੇ ਦੀਆਂ ਖਾਮੀਆਂ ਦੱਸਣੇ ਕੋਲ ਤਾਂ ਬਹੁਤ ਕੁਝ ਹੈਗਾ ਹੈ। ਦੁੱਖ ਦੀ ਗੱਲ ਇਹ ਵੀ ਆ ਕਿ ਆਪਣੀ ਪ੍ਰਾਪਤੀ ਦੱਸਣੇ ਕੋਲ ਕਿਸੇ ਕੋਲ ਕੁਝ ਨਹੀਂ।
ਕਹਿੰਦਾ ਮੈਨੂੰ 13 ਬਾਹਾਂ ਹੋਰ ਦੇ ਦਿਓ, ਪਾਰਲੀਮੈਂਟ ਜਾ ਕੇ ਕਹਿੰਦਾ ਮੇਰੀ ਆਵਾਜ਼ ਗੂੰਜੇਗੀ, ਕੋਈ ਵੀ ਕਹਿੰਦਾ ਮਾਈ ਦਾ ਲਾਲ ਸਾਡਾ ਫੰਡ ਨਹੀਂ ਰੋਕ ਸਕਦਾ।
ਇਹਨਾਂ ਨੂੰ ਤੁਸੀਂ 184 ਬਾਹਾਂ ਦਿੱਤੀ ਵੀ ਆ।
184 ਕਿਹੜੀਆਂ? 92 ਹੈ।
92 ਦੇ ਬਾਹਾਂ ਤਾਂ ਦੋ ਆ, ਕੋਈ ਲੂੰਜੇ ਥੋੜੀ ਆ, ਸਾਰਿਆਂ ਦੇ ਦੋ ਦੋ ਬਾਹਾਂ ਹੀ ਆ। ਦੱਸੋ ਕਿਹਦੀ ਬਾਂਹ ਵੱਢੀ ਵੀ MLA ਦੀ, ਵੀ ਇਹਨੂੰ ਇੱਕ ਗਿਣੀ ਆ। ਜਿੰਨੇ ਰਾਜਨੀਤਿਕ ਲੋਕ ਆ, ਇਹ ਸਾਰੇ ਕੋਹੜੀ ਆ ਤੇ ਲੋਕ ਵਿਚਾਰੇ ਕੋਹੜੀ ਦੇ ਕੌਲੇ ਵਿੱਚੋਂ ਖੀਰ ਲੱਭਦੇ ਫਿਰਦੇ।
ਲੋਕ ਸਭਾ ਦੀ ਚੋਣਾਂ ਨੂੰ ਲੈ ਕੇ ਪੰਜਾਬ ਦੀਆਂ 13 ਸੀਟਾਂ ਦੇ ਉੱਤੇ ਹਰ ਪਾਰਟੀ ਇਹ ਦਾਅਵਾ ਕਰ ਰਹੀ ਹੈ ਕਿ ਅਸੀਂ 13 ਸੀਟਾਂ ਜਿੱਤਾਂਗੇ, ਪਰ ਇਸ ਨੂੰ ਲੈ ਕੇ ਅੱਜ CM Bhagwant ਮਾਨ ਵੱਲੋਂ ਰੋਪੜ ਦੇ ਵਿੱਚ ਰੋਡ ਸ਼ੋਅ ਕੀਤਾ ਗਿਆ। ਵੱਡੀ ਗਿਣਤੀ ਵਿੱਚ ਉਹਨਾਂ ਦੇ MLA, ਮੰਤਰੀ ਪਹੁੰਚੇ, ਵਰਕਰ ਪਹੁੰਚੇ। ਬੇਲਾ ਚੌਂਕ ਤੋਂ ਇਹ ਰੋਡ ਸ਼ੋਅ ਸ਼ੁਰੂ ਹੁੰਦਾ ਹੈ, ਰੋਪੜ ਦੇ ਵਿੱਚ ਘੁੰਮਦਾ ਹੈ। ਤੇ ਅੱਜ ਵੱਖ-ਵੱਖ ਪਾਰਟੀਆਂ ਦਾ ਕੀ ਪ੍ਰਚਾਰ ਚੱਲ ਰਿਹਾ, ਕੀ ਸਥਿਤੀ ਹੈ, ਇਸ ਨੂੰ ਲੈ ਕੇ ਪੂਰੀ ਗੱਲਬਾਤ ਕਰਾਂਗੇ। ਸਾਡੇ ਨਾਲ ਹਰ ਮੁੱਦੇ ਤੇ ਗੱਲ ਕਰਨ ਵਾਸਤੇ ਬੁੱਧੀਜੀਵੀ ਰਣਜੀਤ ਸਿੰਘ ਸਾਡੇ ਨਾਲ ਰੋਪੜ ਸਾਡੇ ਨਾਲ ਨੇ। ਤਾਂ ਅੱਜ ਤੁਹਾਡੇ ਬਿਲਕੁਲ ਨਜ਼ਦੀਕ ਹੀ ਤੁਹਾਡੇ ਸ਼ਹਿਰ ਦੇ ਵਿੱਚ ਹੀ CM Bhagwant Mann road show ਕਰਨ ਵਾਸਤੇ ਆਏ ਹੋਏ ਸੀ। ਇਕੱਠ ਵੀ ਕਹਿੰਦੇ ਬਹੁਤ ਵੱਡਾ ਸੀ, ਸਾਡੇ ਮੰਤਰੀ, MLA, worker ਪਹੁੰਚੇ ਹੋਏ ਸੀ। ਜਿੱਤ ਕਹਿੰਦਾ ਰੋਪੜ ਵਾਲੇ ਸਾਨੂੰ ਦੇਣਗੇ।
ਦੇਖੋ, ਇਸ ਤਰ੍ਹਾਂ ਵੀ ਹਰ ਬੰਦੇ ਨੇ ਇਹੀ ਵਾਅਦਾ ਕਰਦੇ ਆ। ਪਹਿਲਾਂ ਤਿਕੋਣੇ ਮੁਕਾਬਲੇ ਹੁੰਦੇ ਤੇ ਹੁਣ ਚੌਕੋਣੇ ਹੋ ਗਏ, ਕਿਉਂਕਿ ਭਾਜਪਾ ਇੱਕ ਬਰਾਬਰ ਦੀ ਧਿਰ ਵਜੋਂ ਹੋ ਗਈ। ਪਹਿਲਾਂ ਅਕਾਲੀ ਦਲ ਨਾਲ ਗੱਠਜੋੜ ਸੀ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਜਦੋਂ ਸਰਕਾਰ ਨਹੀਂ ਸੀ, ਉਦੋਂ ਹਾਲਾਤ ਇਹ ਹੁੰਦੇ ਸੀ ਕਿ ਇਕੱਠ ਰੋਕਣੇ ਪੈਂਦੇ ਸੀ। ਹੁਣ ਸਰਕਾਰ ਤੋਂ ਬਾਅਦ ਇਕੱਠ ਕਰਨੇ ਪੈ ਰਹੇ ਆ। ਇਹ ਦੋਹਾਂ ਚੀਜ਼ਾਂ 'ਚ ਬਹੁਤ ਬੜਾ ਫਰਕ ਪੈ ਗਿਆ, ਕਿਉਂਕਿ ਜਦੋਂ ਲੋਕਾਂ ਨੇ ਐਡਾ ਮੈਂਡੇਟ ਦਿੱਤਾ ਸੀ ਪਾਰਟੀ ਨੂੰ, ਉਦੋਂ ਮੈਂ ਜਿੱਦਣ ਪਾਰਟੀ ਜਿੱਤੀ ਆ, ਉਦਣ ਮੈਂ ਇਹ ਗੱਲ ਕਹੀ ਸੀ ਕਿ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਹੈ, ਉਹਦੇ ਮੁਤਾਬਕ ਜਿਹੜੀ ਪਾਰਟੀ ਨੂੰ ਹੁਣ ਗੁੱਡ, ਵੈਰੀ ਗੁੱਡ ਵੀ ਲੈ ਕੇ ਨਹੀਂ ਸਰਨਾ, ਪਾਰਟੀ ਨੂੰ ਐਕਸੀਲੈਂਟ ਲੈਣਾ ਪੈਣਾ ਹੈ। ਪਰ 2.5 ਸਾਲ ਸਮਝੋ ਲੰਘ ਗਏ, ਜੇ ਅਸੀਂ ਇਮਾਨਦਾਰੀ ਗੱਲ ਦਾ ਮੁਲਾਂਕਣ ਕਰੀਏ ਤਾਂ ਪਾਰਟੀ 33% ਪਰ ਵੀ ਨਹੀਂ ਪਹੁੰਚੀ। ਐਕਸੀਲੈਂਟ ਵੀ ਪਿੱਛੇ ਰਹਿ ਗਿਆ, ਗੁੱਡ ਵੈਰੀ ਗੁੱਡ ਤਾਂ ਬਾਅਦ ਦੀ ਗੱਲ ਆ, 33% ਵੀ ਨਹੀਂ ਲੈ ਸਕੇ। ਜਿਸ ਕਰਕੇ ਮੈਂ ਪਹਿਲਾਂ ਗੱਲ ਕਹੀ ਸੀ ਕਿ ਪਹਿਲਾਂ ਇਕੱਠ ਰੋਕਣੇ ਪੈਂਦੇ ਸੀ ਰੈਲੀਆਂ ਦੇ, ਹੁਣ ਇਕੱਠ ਕਰਨੇ ਪੈ ਰਹੇ ਆ।
ਪਰ ਅੱਜ ਜਿਹੜਾ ਇਕੱਠ ਹੋਇਆ ਫਿਰ ਉਹ ਕੌਣ ਬੰਦੇ ਨੇ? ਉਹ ਤਾਂ ਕਹਿੰਦੇ ਸਾਡੇ ਵਰਕਰ ਨੇ, ਆਗੂ ਨੇ, ਆਮ ਲੋਕ ਨੇ, ਘਰਾਂ ਤੋਂ ਬਾਹਰ ਨਿਕਲ ਕੇ ਆਏ ਹੋਣੇ ਲੋਕ ਸਾਡੀ ਪਾਰਟੀ ਜਿਤਾਉਣ ਵਾਸਤੇ।
ਨਹੀਂ ਦੇਖੋ, ਮੈਂ ਤੁਹਾਨੂੰ ਦੱਸਿਆ ਨਾ ਵੀ ਇਕੱਠ ਕਰਨੇ ਪੈ ਰਹੇ ਆ, 9 ਵਿਧਾਨ ਸਭਾ ਹਲਕੇ ਹੁੰਦੇ ਆ। ਪਹਿਲਾਂ ਤੋਂ ਸਾਨੂੰ ਇਸ ਗੱਲ ਦਾ ਇਹ ਨਹੀਂ ਹੈਗਾ ਕਿ ਕੋਈ ਗਲਤ ਕਰ ਰਹੇ ਆ, ਸਾਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਮਾਖਤਾ ਹੈਗਾ ਹੈ ਕਿ ਰਵਾਇਤੀ ਪਾਰਟੀਆਂ ਵਾਂਗੂ ਹੀ ਕੀਤਾ ਜਾ ਰਿਹਾ ਕਿ MLA ਤੇ ਪ੍ਰੈਸ਼ਰ ਪਾਓ, ਕੋਈ ਨਰੇਗਾ ਵਾਲਾ ਫੜ ਲਿਓ, ਕੋਈ ਸਕੂਲ ਵਾਲਾ ਬੱਚੇ ਫੜ ਲਿਓ, ਆਹ ਫੜ ਲਿਓ। ਮਤਲਬ ਜੋ ਉਮੀਦ ਸੀ ਉਹ ਕੁਝ ਨਹੀਂ ਹੋਇਆ। ਇਹ ਮੈਂ ਬਿਲਕੁਲ ਨਹੀਂ ਕਹਿੰਦਾ ਵੀ ਇਹ ਗਲਤ ਕਰਦੇ ਆ, ਪਰ ਇਹ ਕਹਿੰਦਾ ਕਿ ਜੋ ਕੁਝ ਉਹ ਕਰਦੇ ਤੇ ਉਹੀ ਹੀ ਕਰਨ ਲੱਗ ਪਏ।
ਸਥਿਤੀ ਕਿਵੇਂ ਦੇਖਦੇ ਹੋ ਅੱਜ ਆਮ ਆਦਮੀ ਪਾਰਟੀ ਦੀ, ਕਿੱਥੇ ਪਹੁੰਚੀ ਹੋਈ ਹੈ ਚੋਣਾਂ ਦੇ ਵਿੱਚ ਨੂੰ ਲੈ ਕੇ?
ਦੇਖੋ, ਹੁਣ ਜਿਹੜੀ ਸਥਿਤੀ ਆ ਇਹ ਤਾਂ ਲੋਕਾਂ ਨੇ ਕਲੀਅਰ ਕਰਨੀ ਆ, ਪਰ ਦੁੱਖ ਇਸ ਗੱਲ ਦਾ ਹੈ ਕਿ ਸਾਰੀਆਂ ਪਾਰਟੀਆਂ ਕੋਲ ਚੋਣਾਂ ਜਿੱਤਣ ਵਾਸਤੇ ਬੜਾ ਪ੍ਰੋਸੈਸ ਆ, ਬੜਾ ਏਜੰਡਾ ਹੈ ਹਰ ਪਾਰਟੀ ਕੋਲ। ਉਹਨੇ ਦੂਸਰੇ ਦੀ ਮਾੜੀ ਗੱਲ ਨੂੰ ਪਹਾੜ ਬਣਾ ਕੇ ਕਿਵੇਂ ਪੇਸ਼ ਕਰਨਾ ਹੈ, ਆਪਣੀ ਚੰਗੀ ਛੋਟੀ ਜਿਹੀ ਗੱਲ ਨੂੰ ਵੀ ਪਹਾੜ ਬਣਾ ਕੇ ਕਿਵੇਂ ਪੇਸ਼ ਕਰਨਾ ਹੈ। ਉਹਦੇ ਬਾਅਦ IT cell ਕਾਇਮ ਕਰਿਆ ਵਾ ਹੈ, ਹੋਰ ਜਿਹੜੇ ਚੋਣਾਂ ਦੇ ਮਾਹਰ ਆ ਉਹਨਾਂ ਦੀਆਂ ਸੇਵਾਵਾਂ ਲੈਂਦੇ ਆ ਸਾਰੇ ਬੰਦੇ। ਮੁੱਕ ਦੀ ਗੱਲ ਇਹ ਹੈ ਕਿ ਸਾਰਿਆਂ ਕੋਲ ਦੂਸਰੇ ਦੀਆਂ ਖਾਮੀਆਂ ਦੱਸਣੇ ਕੋਲ ਦਾ ਬਹੁਤ ਕੁਝ ਹੈਗਾ ਹੈ। ਦੁੱਖ ਦੀ ਗੱਲ ਇਹ ਵੀ ਆ ਕਿ ਆਪਣੀ ਪ੍ਰਾਪਤੀ ਦੱਸਣੇ ਕੋਲ ਕਿਸੇ ਕੋਲ ਕੁਝ ਨਹੀਂ ਹੈਗਾ। ਜਿਹੜਾ ਪੰਜਾਬ ਦਾ ਅੱਜ ਵੋਟਰ ਆ, ਚੇਤਨ ਵੋਟਰ, ਉਹ ਉਸ ਚੌਰਾਹੇ ਤੇ ਖੜਾ ਹੈ ਜਿੱਥੋਂ ਕੋਈ ਵੀ ਰਸਤਾ ਕਿਤੇ ਨੂੰ ਨਹੀਂ ਜਾਂਦਾ, ਉਹ ਚੌਂਕ 'ਚ ਘੁੰਮੀ ਜਾ ਰਿਹਾ।
ਅੱਛਾ, ਉਧਰ ਤੋਂ ਘੁੰਮੀ ਜਾ ਰਿਹਾ।
ਚੇਤਨ ਜਿਹੜੀ ਹੈਗੀ ਭੇਡ ਚਾਲ, ਉਹ ਤਾਂ ਜਿਹੜਾ ਮਰਜ਼ੀ ਉਹ ਜਿੱਧਰ ਨੂੰ ਮਰਜ਼ੀ ਲੈ ਜਾਵੇ। ਜਿਹੜਾ ਕੋਈ ਤਿਕੜਮਬਾਜ਼ੀ ਲੜਾ ਗਿਆ ਜਾਂ ਕੋਈ ਮੌਕੇ ਤੇ ਆ ਕੇ ਬੋਲ ਗਿਆ ਵੀ ਆਹ ਦਊਂਗੇ, ਆਹ ਲਊਂਗੇ, ਉਹਦੇ ਗੱਲ ਹੋ ਜਾਣਾ। ਬਾਕੀ ਗੱਲ ਇਹ ਵੀ ਇੱਕ ਬੜੇ ਦੁੱਖ ਦੀ ਕਹਿਣੀ ਪੈ ਰਹੀ ਆ ਕਿ ਪੰਜਾਬ ਦੀ 3 ਕਰੋੜ ਦੀ ਆਬਾਦੀ ਆ, 117 ਆਪਾਂ ਨੂੰ MLA ਚਾਹੀਦੇ ਹੁੰਦੇ ਆ, ਤੇ 13 ਚਾਹੀਦੇ ਆਪਾਂ ਨੂੰ ਲੋਕ ਸਭਾ ਦੇ ਮੈਂਬਰ, ਟੋਟਲ 130 ਬਣਦੇ ਆ। ਪਰ ਅੱਜ ਕੋਈ ਜੋ ਮਰਜ਼ੀ ਦਾਅਵਾ ਕਰੇ, ਕਿਸੇ ਵੀ ਪਾਰਟੀ ਕੋਲ 130 ਬੰਦਾ ਨਹੀਂ ਹੈਗਾ। ਹੈਗਾ ਕਿਸੇ ਕੋਲ? ਉਹ MLA ਨੂੰ ਹਟਾ ਕੇ MP ਬਣਾ ਰਹੇ ਆ, MP ਤੋਂ ਅਸਤੀਫਾ ਦਵਾ ਕੇ ਇੱਧਰ ਜਾ ਰਹੇ ਆ, ਭਾਜਪਾ ਵਾਲਾ ਇੱਧਰ ਨੂੰ ਭੱਜਿਆ ਆ ਰਿਹਾ ਹੈ, ਇੱਧਰ ਵਾਲਾ ਉੱਧਰ ਨੂੰ ਭੱਜਿਆ ਜਾ ਰਿਹਾ ਹੈ। ਮਤਲਬ ਜੋ ਕੁੱਤਖਾਨਾ ਰਾਜਨੀਤੀ ਵਿੱਚ ਹੋ ਰਿਹਾ ਹੈ, ਇਹ ਲੱਗਦਾ ਹੈ ਕਿ ਇਹਨਾਂ ਨੂੰ ਵਿਚਾਰਿਆਂ ਨੂੰ ਆਪਣੇ ਜਿੱਤਣੇ ਹਾਰਨੇ ਦਾ ਹੀ ਫਿਕਰ ਲੱਗਿਆ ਰਹਿਣਾ ਹੈ ਸਦਾ ਹੀ। ਪੰਜਾਬ ਦਾ ਫਿਕਰ ਬਹੁਤ ਪਾਸੇ ਰਹਿ ਗਿਆ।
ਔਰ ਹੁਣ ਮੈਂ ਹੁਣ ਸਪੀਚ ਸੁਣਿਆ ਜੀ CM Bhagwant Mann ਦੀ, ਕਹਿੰਦਾ ਮੈਨੂੰ 13 ਬਾਹਾਂ ਹੋਰ ਦੇ ਦਿਓ, ਪਾਰਲੀਮੈਂਟ ਜਾ ਕੇ ਕਹਿੰਦਾ ਮੇਰੀ ਆਵਾਜ਼ ਗੂੰਜੇਗੀ, ਕੋਈ ਵੀ ਕਹਿੰਦਾ ਮਾਈ ਦਾ ਲਾਲ ਸਾਡਾ ਫੰਡ ਨਹੀਂ ਰੋਕ ਸਕਦਾ, ਪੰਜਾਬ ਦੇ ਜਿਹੜਾ ਪੈਸਾ ਪੰਜਾਬ ਦੇ ਵਿੱਚ ਹੀ ਆਏਗਾ।
ਗੱਲ ਇਹ ਆ ਵੀ ਕੁਝ ਕੰਮ ਹੈਗੇ ਸੈਂਟਰ ਦੇ, ਇੱਥੇ ਕਰਨੇ ਪੰਜਾਬ ਦੇ ਕੰਮ ਬਹੁਤ ਸੀ।
ਹਾਂ।
ਜਾਂ ਤਾਂ ਇਹ ਹੁੰਦਾ ਕਿ ਪਹਿਲਾਂ ਤਾਂ ਇਹਨਾਂ ਨੂੰ ਤੁਸੀਂ 184 ਬਾਹਾਂ ਦਿੱਤੀ ਵੀਆਂ।
184 ਕਿਹੜੀਆਂ?
90 92 ਦੇ ਬਾਹਾਂ ਤਾਂ ਦੋਏ ਆ, ਕੋਈ ਲੂੰਜੇ ਥੋੜੀ ਆ ਉਹ, ਸਾਰਿਆਂ ਦੇ ਦੋ ਦੋ ਬਾਹਾਂ ਹੀ ਆ।
92 ਹੈ। ਹਾਂ ਹਾਂ।
ਦੱਸੋ ਕਿਹਦੀ ਬਾਂਹ ਵੱਢੀ ਵੀ MLA ਦੀ, ਵੀ ਇਹਨੂੰ ਇੱਕ ਗਿਣੀ ਹੈ। ਤੇ ਉਹ ਜਦੋਂ ਜਿਹੜੇ ਇੱਥੇ ਦੇ ਮੁੱਦੇ ਤੇ ਨਾ ਪੰਜਾਬ ਦੇ, ਜੇ ਉਹ ਇੱਥੇ ਵਾਲੇ ਹੱਲ ਕਰੇ ਵੇ ਹੁੰਦੇ ਜੋ ਇਹਨਾਂ ਦੇ ਅਧਿਕਾਰ 'ਚ ਆ, ਫਿਰ ਮੈਨੂੰ ਲੱਗਦੀ ਇੰਨਾ ਕੁਝ ਕਹਿਣ ਦੀ ਲੋੜ ਨਹੀਂ ਸੀ ਪੈਣੀ।
ਅੱਜ ਕੱਲ੍ਹ ਕਾਰਜਕਾਰੀ ਕੀ ਹੈ MLAਆਂ ਦੀ? ਤੁਸੀਂ ਕਹਿ ਰਹੇ ਕਿ ਅਗਰ ਕੀਤੇ ਹੁੰਦੇ ਕੰਮ, ਉਹ ਕਹਿੰਦੇ ਅਸੀਂ ਤਾਂ ਕੰਮੇ ਬਹੁਤ ਕਰ ਰਹੇ ਹਾਂ, ਕਹਿੰਦੇ ਇਲਾਕਿਆਂ ਦੀ ਨੁਹਾਰ ਬਦਲਤੀ ਬਿਲਕੁਲ, ਕਹਿੰਦਾ ਕਰਪਸ਼ਨ ਬੰਦ ਕਰਤਾ, ਸਭ ਕੁਝ ਬੰਦ ਕਰਤਾ।
ਗੱਲ ਇਹ ਆ ਵੀ ਅੱਜ ਤੁਸੀਂ ਦੇਖੋ, ਕਿਤੇ ਵੀ ਜਾ ਕੇ ਦੇਖ ਲਓ, ਟੋਲ ਪਲਾਜ਼ੇ ਦੀਆਂ ਸੜਕਾਂ ਨੂੰ ਛੱਡ ਦਿਓ, ਬਾਕੀ ਤੁਸੀਂ ਹੁਣ ਜਾਂਦੇ ਜਾਂਦੇ ਜਾਣਾ ਹੈ, ਕੈਮਰਾ ਔਨ ਕਰ ਲਿਓ, 1 ਕਿਲੋਮੀਟਰ ਦੇ ਵਿੱਚ 100 ਤੋਂ ਵੱਧ ਖੱਡੇ ਆ, ਜਿਹੜੀ ਮਰਜ਼ੀ ਸੜਕ ਹੋਵੇ, ਜਿਹੜੀ ਲਿੰਕ ਰੋਡ ਆ, ਪਿੰਡਾਂ ਦੀ ਆ, ਕਸਬਿਆਂ ਦੀ ਆ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਅੱਜ ਹਾਲਾਤ ਸਾਰਿਆਂ ਦੇ ਇਹੀ ਬਣੇ ਵੇ, ਇਹ ਨਹੀਂ ਕਿ ਇਹਨਾਂ ਦੀ ਹਾਲਤ ਆ, ਕਾਂਗਰਸ ਦੀ ਉਹ ਤੋਂ ਮਾੜੀ ਆ, ਉਹਦੇ ਵਿੱਚ ਦੁਸ਼ਮਣ ਆਪਸ ਵਿੱਚ ਇਕੱਠੇ ਹੋਏ ਵੇ ਆ। ਮਤਲਬ ਇੰਨਾ ਜਿਹੜਾ ਘਸਮਾਨ ਮਚਿਆ ਵਾ, ਇਹਦੇ 'ਚ ਲੋਕ ਉਮੀਦ ਨਾ ਰੱਖਣ। ਇਹ ਸਾਰੇ ਜਿੰਨੇ ਰਾਜਨੀਤਿਕ ਲੋਕ ਆ, ਇਹ ਸਾਰੇ ਕੋਹੜੀ ਆ, ਤੇ ਲੋਕ ਵਿਚਾਰੇ ਕੋਹੜੀ ਦੇ ਕੌਲੇ ਵਿੱਚੋਂ ਖੀਰ ਲੱਭਦੇ ਫਿਰਦੇ ਆ। ਆਹ ਹਾਲ ਹੋਇਆ ਵਾ, ਕੋਹੜੀਆਂ ਤੋਂ ਖੀਰ ਨਹੀਂ ਮਿਲਣੀ ਕਿਸੇ ਨੂੰ ਵੀ। ਤੇ ਜੋ ਇਹਨਾਂ ਦਾ ਆਪਣਾ ਕਾਂਟੋ ਕਲੇਸ਼ ਆ ਹਰ ਇੱਕ ਪਾਰਟੀ ਦਾ। ਤੇ ਬਾਕੀ ਹੁਣ ਗੱਲ ਇਹ ਆ, ਇਹਨਾਂ ਨੂੰ ਤਾਂ ਦੇਖੋ ਚੁਣੇ ਇਸ ਕਰਕੇ ਤਾਂ ਕਿ ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਪਰ ਮੈਨੂੰ ਲੱਗਦੀ ਜੋ ਹਾਲਾਤ ਬਣੇ ਆ, ਜਿਵੇਂ ਅੰਮ੍ਰਿਤਪਾਲ ਨੂੰ ਠੋਕਿਆ ਚੱਕ ਕੇ ਡਿਬਰੂਗੜ੍ਹ, ਉਦੋਂ ਬਾਅਦ ਤਾਂ ਇਹ ਲੱਗਦਾ ਮੈਨੂੰ ਵੀ ਨਾਅਰਾ ਇਹ ਕਹਿਣਾ ਚਾਹੀਦਾ ਹੈ ਵੀ ਭਗਤ ਸਿਆਂ ਤੇਰੀ ਸੋਚ ਤੇ ਪਹਿਰਾ ਲਾ ਦਿਆਂਗੇ ਠੋਕ ਕੇ, ਡਿਬਰੂਗੜ੍ਹ ਜੇਲ੍ਹ 'ਚ ਸਿੱਟਾਂਗੇ ਜੇ ਕੁਝ ਬੋਲਿਆ ਬੋਲ ਕੇ, ਜੇ ਤੂੰ ਕੁਝ ਦੱਸੂਗਾ ਬੋਲ ਕੇ। ਇਹ ਹੁਣ ਸਾਰਾ ਹੀ ਗਲਤ ਹੋ ਗਿਆ ਕੰਮ।
ਪਰ ਭਗਵੰਤ ਮਾਨ ਇੱਕ ਗਾਣਾ ਬਹੁਤ ਜ਼ਿਆਦਾ ਮਸ਼ਹੂਰ ਕਰਕੇ ਲਾਉਂਦਾ ਹੈ ਕਿ ਦਬਦਾ ਕਿੱਥੇ ਹੈਗੀ, ਵਿਰੋਧੀਆਂ ਨੇ ਬਹੁਤ ਦਬਾਉਣ ਦੀ ਕੋਸ਼ਿਸ਼ ਕਰ ਲਈ, ਇਕੱਲਾ ਦਬਦਾ ਨਹੀਂ ਹੈ।
ਨਹੀਂ, ਉਹ ਗਾਣਾ ਨਾ ਤਾਂ ਭਗਵੰਤ ਮਾਨ ਨੇ ਗਾਇਆ, ਨਾ ਲਿਖਿਆ, ਨਾ ਭਗਵੰਤ ਮਾਨ ਤੇ ਲਿਖਿਆ। ਉਹਦਾ ਇੱਕ ਪੰਜਾਬੀ ਗਾਣਾ ਚੱਲਦਾ ਸੀ ਜੋ ਮਸਟੰਡਿਆਂ ਦਾ ਗਾਇਆ ਹੋਇਆ, ਪਹਿਲੀ ਗੱਲ ਤਾਂ ਉਹ ਗਾਣਾ ਇੱਕ ਕੁੜੀ ਦੇ ਸੰਦਰਭ ਵਿੱਚ ਗਾਇਆ ਹੋਇਆ। ਮਤਲਬ ਇੱਕ ਬੰਦਾ ਕੁੜੀ ਨੂੰ ਕਹਿ ਰਿਹਾ ਵੀ ਤੇਰਾ ਯਾਰ ਦਬਦਾ ਕਿੱਥੇ ਆ, ਜਿਹੜੀ ਰੱਜ ਕੇ ਅਸ਼ਲੀਲਤਾ ਹੈ, ਜਿਹੜੀ ਪੰਜਾਬੀ ਸੱਭਿਆਚਾਰ ਦੇ ਨਾਲ ਗੱਲ ਮੇਲ ਨਹੀਂ ਕਰਦੀ। ਯਾਰ ਲਫ਼ਜ਼ ਪੰਜਾਬੀ ਅਤੇ ਨਹੀਂ ਹੈ, ਗੁਰੂਆਂ ਦੀ ਧਰਤੀ ਤੇ ਨਹੀਂ ਹੈਗਾ ਕਿ ਕੋਈ ਬੰਦਾ ਕਿਸੇ ਕੁੜੀ ਨੂੰ ਇਹ ਕਹੇ ਵੀ ਤੇਰਾ ਯਾਰ ਦਬਦਾ ਕਿੱਥੇ ਆ। ਇੱਥੇ ਤਾਂ ਆਨੰਦ ਕਾਰਜ ਹੁੰਦੇ ਆ, ਉਦੋਂ ਬਾਅਦ ਇੱਕ ਸੰਬੰਧ ਬਣਦੇ ਆ, ਆਦਮੀ ਤੀਵੀਂ ਦਾ ਰਿਸ਼ਤਾ ਬਣਦਾ ਹੈ। ਉਹਨੂੰ ਆਨੰਦ ਕਾਰਜ ਤਾਂ ਹੀ ਕਿਹਾ ਗਿਆ ਕਿ ਗੁਰੂ ਦੀ ਹਜ਼ੂਰੀ ਵਿੱਚ ਅੱਜ ਸਮਾਜ ਤੋਂ ਮਾਨਤਾ ਪ੍ਰਾਪਤ ਰਿਸ਼ਤਾ ਬਣਿਆ ਹੈ ਤੇ ਅੱਜ ਇਹ ਆਨੰਦ ਕਾਰਜ ਆ, ਇਹ ਕਾਰਜ ਵਿੱਚ ਆਨੰਦ ਆ। ਤੇ ਜਿਹੜਾ ਇਹ ਕਹਿਣਾ ਵੀ ਤੇਰਾ ਯਾਰ ਦਬਦਾ ਕਿੱਥੇ ਆ, ਉਹ ਤਾਂ ਗਾਣਾ ਹੀ ਕੁੜੀ ਵਾਸਤੇ ਗਾਇਆ, ਮੁੰਡੇ ਨੇ ਗਾਇਆ ਵਾ, ਕੁੜੀ ਨੂੰ ਕਹਿ ਰਿਹਾ ਉਹ। ਤੇ ਇਹ ਤਾਂ ਹੁਣ ਜਿੱਥੇ ਮਰਜ਼ੀ ਟਕਾਈ ਜਾਓ, ਇਹ ਤਾਂ ਗਾਣਾ ਇਹਨਾਂ ਨੂੰ ਲਾਉਣਾ ਹੀ ਗਲਤ ਆ। ਇਹ ਤਾਂ ਸਿਰੇ ਦੀ ਬੇਵਕੂਫੀ ਆ ਗਾਣਾ ਲਾਉਣਾ।
ਭਗਵੰਤ ਮਾਨ ਤਾਂ ਕਹਿ ਰਿਹਾ ਕਿ ਮੈਂ 2-2.5 ਸਾਲ ਹੋਏ ਸਰਕਾਰ ਬਣੇ ਨੂੰ, 3 ਸਾਲ ਬਾਕੀ ਨੇ, ਪੰਜਾਬ ਦੀ ਨੁਹਾਰ ਬਦਲ ਦਾਂਗੇ ਅਗਰ ਸਾਡੇ ਐਮਪੀ ਬਣ ਗਏ। ਕਹਿੰਦਾ 92 ਅਸੀਂ, 13 ਉਹ, ਨਾਲ ਦੀ ਨਾਲ ਫਿਰ ਦੇਖਿਓ ਪੰਜਾਬ ਦਾ ਬਣਦਾ ਕੀ ਹੈ।
ਦੇਖੋ, ਅਸੀਂ ਤਾਂ ਖੁਦ ਇਹ ਗੱਲ ਕਹਿ ਰਹੇ ਆ ਕਿ ਇਹ ਤੋਂ ਬਾਅਦ ਪੰਜਾਬ ਦੇ ਲੋਕਾਂ ਕੋਲ ਅੱਗੇ ਕੁਝ ਨਹੀਂ ਹੈ। ਇਹ ਮਤ ਸੋਚੇ ਕਿ ਇਹਨਾਂ ਦੀ ਕੋਈ ਕਾਬਲੀਅਤ ਕਰਕੇ 92 ਚੁਣੇ ਆ। ਲੋਕ ਕਾਂਗਰਸ ਤੋਂ, ਅਕਾਲੀਆਂ ਤੋਂ, ਭਾਜਪਾ ਤੋਂ ਪਰੇਸ਼ਾਨ ਸੀ। ਇਹ ਸਮਝ ਲਓ ਮੋਟਾ ਮੋਟੀ ਕਿ ਉਹਨਾਂ ਨੇ ਅੰਨ੍ਹਿਆਂ ਚੋਂ ਕਾਣੇ ਚੁਣ ਲਏ।
ਉਹ ਕਿਉਂ?
ਅਗਲਾ ਕਹਿੰਦਾ ਚਲੋ ਉਹ ਤਾਂ ਅੰਨ੍ਹੇ ਹੈਗੇ ਹੀ ਆ, ਚਲੋ ਇਹਨਾਂ ਨੂੰ ਕਾਣੇ ਸਮਝ ਕੇ ਚੁਣ ਲੈਂਦੇ ਆ। ਪਰ ਹੁਣ ਮੈਂ ਇਹ ਬੇਨਤੀ ਕਰਦਾ ਸਰਕਾਰ ਨੂੰ ਕਿ 2.5 ਸਾਲ ਤੁਹਾਡੇ ਕੋਲ ਪਏ ਆ, ਜਿਹੜੀ ਤੁਹਾਡੀ ਇੱਕ ਅੱਖ ਕਾਣੀ ਆ, ਉਹ 2.5 ਸਾਲ ਦੇ ਵਿੱਚ ਵਿੱਚ ਉਹਦਾ ਆਪਰੇਸ਼ਨ ਕਰਾ ਲਓ, ਤਾਂ ਕਿ ਲੋਕਾਂ ਦੀਆਂ ਉਮੀਦਾਂ ਪੂਰੀਆਂ ਹੋ ਸਕੇ ਵੀ ਨਹੀਂ ਯਾਰ, ਅਸੀਂ ਚੁਣੇ ਤਾਂ ਕਾਣੇ ਤੇ, ਪਰ 5 ਸਾਲ ਦੇ ਵਿੱਚ ਵਿੱਚ ਇਹਨਾਂ ਦੀ ਅੱਖ ਦੂਈ ਵੀ ਠੀਕ ਹੋ ਗਈ। ਨਹੀਂ, 5 ਸਾਲਾਂ ਬਾਅਦ ਲੋਕਾਂ ਨੇ ਜਿਹੜੀ ਇਹਨਾਂ ਦੀ ਇੱਕ ਅੱਖ ਹੈਗੀ ਆ, ਉਹ ਵੀ ਭੰਨ ਦੇਣੀ ਆ। ਇਹ ਮੈਂ ਗਰੰਟੀ ਗੱਲ ਕਹਿੰਦਾ ਹੈ, ਜੇ ਹਾਲਾਤ ਨਾ ਸੁਧਾਰੇ, ਅੱਜ ਵਰਗੇ ਹੀ ਰਹੇ, ਤਾਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਜਾਂ ਚੋਣਾਂ ਤੋਂ ਬਾਅਦ ਜਿਹੜੇ ਬੰਦੇ ਐਮਐਲਏ ਚੁਣੇ ਆ, ਉਹਨਾਂ ਨੂੰ ਕਿਸੇ ਨੇ ਮੁਰਦ ਘਾਟ ਦੀ ਸੁਸਾਇਟੀ ਦਾ ਮੈਂਬਰ ਵੀ ਨਹੀਂ ਲੈਣਾ।
ਨਹੀਂ, ਉਹ ਤਾਂ ਕਹਿੰਦੇ ਕਿ ਜਿਹੜਾ ਅਸੀਂ ਕੰਮ ਕਰਤਾ, ਉਹ ਤਾਂ ਪਿਛਲੇ ਸਰਕਾਰਾਂ 75 ਸਾਲ 'ਚ ਨਹੀਂ ਕਰ ਸਕੀਆਂ। ਤੁਸੀਂ ਕਹਿ ਰਹੇ ਕਿ ਮੈਂਬਰ ਹੀ ਕੋਈ ਨਹੀਂ ਚੁਣਨਾ।
ਨਹੀਂ, ਉਹ ਕਿੱਥੋਂ ਪਤਾ ਤਾਂ ਲੱਗੇ ਨਾ ਆਮ ਲੋਕ। ਜੇ ਉਹ ਗੱਲ ਹੈਗੀ ਆ, ਫਿਰ ਤਾਂ ਇਹਨਾਂ ਨੂੰ ਇਹ ਕਹਿਣਾ ਚਾਹੀਦਾ ਲੋਕਾਂ ਨੂੰ, ਜਿਵੇਂ ਦਿੱਲੀ 'ਚ ਕਿਹਾ ਸੀ ਕੇਜਰੀਵਾਲ ਨੇ ਵੀ ਅਸੀਂ ਭਾਈ ਕੋਈ ਇਕੱਠ ਨਹੀਂ ਕਰਨਾ, ਕੋਈ ਰੈਲੀ ਨਹੀਂ ਕਰਨੀ, ਜੇ ਸਾਡੇ ਕੰਮ ਸਹੀ ਹੋਏ ਆ ਤਾਂ ਸਾਡੇ ਐਮਪੀ ਜਿਤਾਓ, ਜੇ ਸਾਡੇ ਨਹੀਂ ਹੈਗੇ ਨਾ ਜਿਤਾਓ। ਫਿਰ ਇਹਨਾਂ ਨੂੰ ਦੂਈਆਂ ਪਾਰਟੀਆਂ 'ਚੋਂ ਲਿਆ ਲਿਆ ਕੇ ਕਿਆ ਲੋੜ ਆ ਕਰਨੇ ਦੀ?
ਕਹਿੰਦੇ ਅਸੀਂ ਆਮ ਘਰਾਂ ਦੇ ਮੁੰਡੇ ਆ, ਸਾਨੂੰ ਲੋਕਾਂ ਨੇ ਫਤਵਾ ਦਿੱਤਾ, ਆਮ ਘਰਾਂ ਦੇ ਮੁੰਡਿਆਂ ਨੂੰ ਮੰਤਰੀ ਐਮਐਲਏ ਬਣਾਤਾ, ਤੁਹਾਡਾ ਅਹਿਸਾਨ ਨਹੀਂ ਭੁੱਲ ਸਕਦੇ ਕਦੀ ਵੀ।
ਉਹ ਤਾਂ ਮੈਂ ਹੀ ਕਹਿ ਰਿਹਾ ਵੀ ਇਹਨਾਂ ਨੂੰ ਕਾਣਿਆਂ ਨੂੰ, ਅੰਨ੍ਹਿਆਂ ਚੋਂ ਕਾਣੇ ਚੁਣੇ ਆ। ਜੇ ਨਾ ਸਿਰੇ ਲੱਗੇ, ਲੋਕਾਂ ਨੇ ਦੂਈ ਅੱਖ ਵੀ ਭੰਨ ਦੇਣੀ ਆ। ਮੈਂ ਤਾਂ ਤੁਹਾਨੂੰ ਫੇਰ ਗੱਲ ਇਸ ਤਰ੍ਹਾਂ ਆਉਂਦਾ ਕਿ ਮੁੜ ਕੇ ਇਹਨਾਂ ਨੂੰ ਇਹ ਕਿਸੇ ਨੇ ਸ਼ਮਸ਼ਾਨ ਘਾਟ ਦੇ ਮੈਂਬਰ ਵੀ ਨਹੀਂ ਚੁਣਨਾ ਸੁਸਾਇਟੀ ਦੇ।